2022 ਤੋਂ ਬਾਅਦ ਉੱਥੇ ਇੰਨੀ ਹਨੇਰੀ ਆ ਗਈ ਕਿ ਇੰਨੇ ਫਾਰਮ ਹਾਊਸ ਕੱਟ ਗਏ, ਅਸੀਂ ਦੇਖਿਆ ਨਹੀਂ। ਮੈਂ ਪਹਿਲੀ ਵਾਰ ਕੱਲ ਫਰੀ ਬੜਾ ਯਾਰ ਗੇਟ ਲਾਇਆ ਵਾ, ਪੂਰਾ ਗੇਟ, ਉਹਦੇ ਅੰਦਰ ਘੱਟ ਤੇ ਘੱਟ 100-150 ਫਾਰਮ ਹਾਊਸਾਂ ਦੀ ਜ਼ਮੀਨ ਕੱਟੀ ਗਈ। ਉੱਥੇ ਕਿਸੇ ਨੂੰ ਜਾਣ ਨਹੀਂ ਦਿੰਦੇ, ਐਂਟਰੀ ਨਹੀਂ ਹੋਣ ਦਿੰਦੇ। ਸਾਰਾ ਜੰਗਲੇ ਵੱਢ ਦਿੱਤਾ ਜਿੱਥੇ ਜੀਵ ਜਾਨਵਰ ਰਹਿੰਦੇ ਆ, ਛੋਟੇ ਹਰ ਜਾਨਵਰ ਰਹਿੰਦਾ ਜੀ ਉਹਦੇ ਵਿੱਚ ਹੈ। ਮਤਲਬ ਸਾਰੇ ਦਰਖਤ ਵੱਢ ਵੱਢ ਕੇ ਬੜੇ ਬੜੇ ਅਮੀਰ। ਇਹਦਾ ਪਤਾ ਕਰਿਆ ਕਹਿੰਦੇ ਆਈਜੀ ਦਾ ਜੀ, ਆਹ ਡੀਆਈਜੀ ਦਾ ਜੀ, ਆਹ ਜੱਜ ਦਾ ਜੀ, ਆਹ ਤਹਿਸੀਲਦਾਰ ਦਾ ਜੀ, ਹੈਂ ਐਡੇ ਫਾਰਮ ਹਾਊਸ ਬਣਾਤੇ ਕਿ ਗੱਲ ਛੱਡ ਦਿਓ ਯਾਰ।
ਉਹਨਾਂ ਅਫਸਰਾਂ ਨੇ ਤੇ ਉਹਨਾਂ ਚੀਜ਼ਾਂ ਨੂੰ ਰੋਕਣਾ ਹੈ, ਉਹਨਾਂ ਦਫ਼ਤਰ ਅਫਸਰਾਂ ਨੇ ਆਪ ਕਬਜ਼ੇ ਕਰ ਲਏ।
ਜਿਹੜੇ ਸਾਡੇ ਉੱਥੇ ਦੇ ਜ਼ਿੰਮੇਵਾਰ ਲੋਕ ਸੀ, ਉਹਨਾਂ ਦੇ ਹੀ ਪਾਲਤੂ ਬੰਦੇ ਜਿਹੜੇ ਉਹਨੇ ਪਾਲੇ ਹੋਏ ਆ, ਉਹ ਸਾਰਾ ਉੱਥੇ ਦਾ ਪ੍ਰਾਪਰਟੀ ਦਾ ਕੰਮ ਕਰ।
ਜ਼ਮੀਨ ਦੀ ਰਜਿਸਟਰੀ ਆ ਜਿਹੜੀ ਉਹ ਇੱਕ ਨੰਬਰ 'ਚ ਹੋਈ ਹੋਈ ਹੈ ਜਾਂ ਸਾਰਾ ਕੁਝ ਹੀ ਗੈਰ ਕਾਨੂੰਨੀ ਹੈ?
65 ਰਜਿਸਟਰੀਆਂ ਕਰਾਈਆਂ ਇੱਕ ਦੋ ਦਿਨ ਦਾ ਵਿੱਚ, ਉਹ 65 ਰਜਿਸਟਰੀਆਂ ਹੀ ਕੈਂਸਲ ਕਰਾਈਆਂ, ਇੰਤਕਾਲ ਕੈਂਸਲ ਕਰਾਏ। ਸਾਰਾ ਪ੍ਰਸ਼ਾਸਨ ਬੈਠ ਕੇ ਦਾਰੂ ਪੀਵਾ, ਮੀਟ ਖਾਵਾ ਯਾਰ, ਕਿਹਦੀ ਸ਼ੈ? ਅਸੀਂ ਵੀ MLA ਰਹੇ, ਅੱਜ ਤੱਕ ਕਿਸੇ ਨੂੰ ਕਿਹਾ ਨਹੀਂ ਵੀ SHO ਨੂੰ ਜਾਂ ਚੌਂਕੀ ਇੰਚਾਰਜ ਨੂੰ, ਫੋਰੈਸਟ ਵਾਲੇ ਕੋਈ ਜਾ ਕੇ ਦਾਰੂ ਪੀ ਪਈ। ਅੱਜ ਉਹ ਸਾਡੇ ਹਲਕੇ 'ਚ 13 ਕ੍ਰੈਸ਼ਰ ਚਲਾ ਰਿਹਾ, ਇਹ ਚੁਣੇ ਹੋਏ ਲੋਕ ਜਿਨ੍ਹਾਂ ਦੇ ਕਾਗਜ਼ ਨਹੀਂ ਆਏ 3 ਸਾਲ ਤੋਂ ਬਾਈ ਜੀ, 3 ਸਾਲ ਤੋਂ ਕਾਗਜ਼ ਨਹੀਂ ਹੈਗੇ। ਉਹ ਮੈਂ ਚਿੱਠੀਆਂ ਲਿਖੀਆਂ ਅਫਸਰਾਂ ਨੂੰ ਤਾਂ ਕੋਈ ਜਵਾਬ ਨਹੀਂ ਆਉਂਦਾ।
ਪੰਜਾਬ ਦੇ ਵਿੱਚ ਅਫਸਰਸ਼ਾਹੀ ਨੇ ਇੱਕ ਨਵਾਂ ਸ਼ੌਕ ਪਾਲ ਰੱਖਿਆ ਕਿ ਜਿੱਥੇ ਜ਼ਮੀਨ ਮਿਲਦੀ ਹੈ ਕਬਜ਼ੇ ਕਰੋ ਤੇ ਵੱਡੇ ਵੱਡੇ ਫਾਰਮ ਹਾਊਸ ਬਣਾ ਕੇ ਆਪਣੇ ਜਵਾਕਾਂ ਨੂੰ ਉੱਥੇ ਰੱਖਣਾ, ਟੱਬਰਾਂ ਨੂੰ ਉੱਥੇ ਪਾਲਣਾ। ਪੰਜਾਬ ਦਾ ਇੱਕ ਅਜਿਹਾ ਪਿੰਡ ਜਿੱਥੇ ਕਰੋੜਾਂ ਦੀ ਜ਼ਮੀਨ ਨਜਾਇਜ਼ ਕਬਜ਼ਿਆਂ ਹੇਠ ਹੈ, ਪਹਾੜਾਂ ਨੂੰ ਕੱਟਿਆ ਗਿਆ, ਜੰਗਲਾਂ ਨੂੰ ਬਰਬਾਦ ਕੀਤਾ ਗਿਆ ਤੇ ਫਾਰਮ ਹਾਊਸ ਬਣਾ ਲਏ ਗਏ। ਇਸ ਦੇ ਬਾਰੇ ਕਾਫੀ ਵਾਰੀ ਰੌਲਾ ਪਹਿਲਾਂ ਵੀ ਪਿਆ, ਪਰ ਅੱਜ ਅਸੀਂ ਗੱਲਬਾਤ ਕਰਾਂਗੇ ਇਸ ਮਸਲੇ ਤੇ। ਸਾਡੇ ਨਾਲ ਗੱਲਬਾਤ ਕਰਨਗੇ ਸਾਬਕਾ ਵਿਧਾਇਕ ਅਮਰਜੀਤ ਸਿੰਘ ਸੰਦੋਆ, ਉਹ ਸਾਡੇ ਨਾਲ ਨੇ। ਉਹਨਾਂ ਤੋਂ ਜਾਣਦੇ ਆ ਕਿ ਪਿੰਡ ਬਰਦਾਰ ਦੇ ਵਿੱਚ ਜਾਂ ਆਸੇ-ਪਾਸੇ ਜਿੱਥੇ ਫਾਰਮ ਹਾਊਸ ਅਫਸਰਾਂ ਨੇ ਬਣਾਏ, ਉਹਨਾਂ ਨੇ ਕਿਵੇਂ ਘਾਲੇ ਮਾਲੇ ਕਰਕੇ ਇਹ ਸਾਰੀਆਂ ਚੀਜ਼ਾਂ ਤੇ ਕਬਜ਼ਾ ਕੀਤਾ ਹੈ। ਸਾਰੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸੰਦੋਆ ਸਾਹਿਬ, ਮੈਂ ਤੁਹਾਡੇ ਤੋਂ ਇਸ ਮਸਲੇ ਬਾਰੇ ਜਾਣਨ ਤੋਂ ਪਹਿਲਾਂ ਇਹੀ ਪੁੱਛਣਾ ਚਾਹੁੰਦਾ ਕਿ ਕੱਲਾ ਪਿੰਡ ਬਰਦਾਰ, ਇਹਦਾ ਇਲਾਕਾ ਕਿਹੜਾ ਪੈਂਦਾ ਹੈ ਔਰ ਕਿੱਥੇ ਉੱਥੇ ਕੀ ਕੀ ਘਾਲਾ ਮਾਲਾ ਹੋਇਆ?
ਸੰਦੀਪ ਜੀ, ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਡਾ, ABC ਦੇ ਸਾਰੇ ਸਰੋਤਿਆਂ ਦਾ ਧੰਨਵਾਦ। ਇਹ ਜਿਹੜਾ ਹਲਕਾ ਹੈ, ਵਿਧਾਨ ਸਭਾ ਹਲਕਾ ਰੋਪੜ ਦਾ ਪਿੰਡ ਹੈ, ਸਾਡਾ ਲਾਸਟ ਪਿੰਡ ਪੈਂਦਾ ਬਰਦਾਦ ਟਾਂਡਾ। ਇਹ ਆਪਾਂ ਰੋਪੜ ਤੋਂ ਜਾਈਏ ਨਾਲਾਗੜ੍ਹ ਨੂੰ ਪੈਂਦਾ ਹੈ, ਨਾਲਾਗੜ੍ਹ ਤੋਂ 3-4 ਕਿਲੋਮੀਟਰ ਹੀ ਪੈਂਦਾ ਹੈ। ਵੈਸੇ ਚੰਡੀਗੜ੍ਹ ਤੋਂ ਇਹ 25 ਕਿਲੋਮੀਟਰ ਦੇ ਅੰਡਰ ਅੰਡਰ ਪੈਂਦਾ ਹੈ। ਮਾਜਰੀ ਬਲਾਕ, ਮਾਜਰੀ ਬਲਾਕ ਤੇ 7-8 ਕਿਲੋਮੀਟਰ ਹੈ। ਜੇ ਸੁੱਖ ਬਲਾਕ ਤੇ ਜਾਣਾ ਵੈਸੇ ਤਾਂ 5 ਕਿਲੋਮੀਟਰ ਹੈ। ਉੱਥੇ ਪਿੰਡ ਪੈਂਦਾ ਹੈ ਬਰਦਾਦ ਜੀ। ਉੱਥੇ ਬਹੁਤ ਟਾਈਮ ਤੋਂ, ਚਲੋ ਮੈਨੂੰ ਵੀ ਰੱਬ ਨੇ ਮੌਕਾ ਦਿੱਤਾ, 5 ਸਾਲ ਮੈਂ ਰਿਹਾ ਉੱਥੇ, ਜਾਂਦਾ ਆਉਂਦਾ ਰਹਿੰਦਾ ਸੀ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ।
ਜਦੋਂ ਅਸੀਂ MLA ਬਣੇ ਆ ਤਾਂ ਉੱਥੇ ਲੋਕ ਦੱਸਦੇ ਤੇ 2 ਲੱਖ ਰੁਪਇਆ ਕਿੱਲਾ ਤੇ 3 ਲੱਖ ਰੁਪਇਆ ਕਿੱਲਾ। ਜਿਹੜਾ ਮੇਨ ਰੋਡ ਦੇ ਜ਼ਮੀਨ ਦਾ ਰੇਟ ਸੀ 15 ਕੁ ਲੱਖ ਰੁਪਇਆ ਏਕੜ ਕਿੱਲੇ ਦੇ ਹਿਸਾਬ ਨਾਲ। ਸਾਡੇ ਕਿੱਲੇ ਆ ਉੱਥੇ, ਏਕੜ ਨਹੀਂ ਹੈਗੇ। ਪਰ 2022 ਤੋਂ ਬਾਅਦ ਉੱਥੇ ਇੰਨੀ ਹਨੇਰੀ ਆ ਗਈ ਕਿ ਇੰਨੇ ਫਾਰਮ ਹਾਊਸ ਕੱਟ ਗਏ, ਅਸੀਂ ਦੇਖਿਆ ਨਹੀਂ। ਮੈਂ ਪਹਿਲੀ ਵਾਰ ਕੱਲ੍ਹ ਫਰੀ ਬੜਾ ਯਾਰ ਗੇਟ ਲਾਇਆ ਵਾ, ਪੂਰਾ ਗੇਟ, ਉਹਦੇ ਅੰਦਰ ਘੱਟ ਤੇ ਘੱਟ 100 150 ਫਾਰਮ ਹਾਊਸਾਂ ਦੀ ਜ਼ਮੀਨ ਕੱਟੀ ਵੀ 200 ਦੀ। 3 ਕਿਲੋਮੀਟਰ ਜਾ ਕੇ, 1.5 2 ਕਿਲੋਮੀਟਰ, 3 ਕਿਲੋਮੀਟਰ ਅੰਦਰ ਰਸਤਾ ਹੋਣਾ, ਉੱਥੇ ਕਿਸੇ ਨੂੰ ਜਾਣ ਨਹੀਂ ਦਿੰਦੇ, ਐਂਟਰੀ ਨਹੀਂ ਹੋਣ ਦਿੰਦੀ ਤੀ। ਚਲੋ ਸਾਡੇ ਧਿਆਨ 'ਚ ਆਇਆ ਕੁਛ ਮਸਲਾ, ਮੈਂ ਕੁਛ ਪੱਤਰਕਾਰਾਂ ਨਾਲ ਗੱਲ ਕਰੀ ਹੈ, ਉਹਨੇ ਰਾਤ ਨੂੰ ਸ਼ਾਮ ਨੂੰ ਡਰੋਨ ਲਾ ਕੇ ਉਹ ਸਾਰੀ ਕਵਰਿੰਗ ਕਰ ਲਈ। ਉੱਥੇ ਲੋਕਲ ਪੱਤਰਕਾਰਾਂ ਨੇ ਦੱਸਿਆ, ਮੈਂ ਯਾਰ ਉੱਥੇ ਆ ਵੱਡਾ ਕੁਛ ਹੋ ਰਿਹਾ, ਬਹੁਤ ਵੱਡਾ। ਜਦ ਦੇਖਿਆ ਤਾਂ ਵੀ ਵਾਤਾਵਰਨ ਨਾਲ ਯਾਰ ਸਾਰਾ ਜੰਗਲੇ ਵੱਢ ਦਿੱਤਾ, ਜਿੱਥੇ ਜੀਵ ਜਾਨਵਰ ਰਹਿੰਦੇ ਆ ਛੋਟੇ, ਹਰ ਜਾਨਵਰ ਰਹਿੰਦਾ ਜੀ ਉਹਦੇ ਵਿੱਚ ਹੈ। ਮਤਲਬ ਸਾਰੇ ਦਰਖਤ ਵੱਢ ਵੱਢ ਕੇ ਬੜੇ ਬੜੇ ਅਮੀਰ ਕਿ ਕਿਹਦਾ ਪਤਾ ਕਰੇ, ਕਹਿੰਦੇ IG ਦਾ ਜੀ, ਆਹ DIG ਦਾ ਜੀ, ਆਹ ਜੱਜ ਦਾ ਜੀ, ਆਹ ਤਹਿਸੀਲਦਾਰ ਦਾ ਜੀ, ਹੈਂ ਐਡੇ ਫਾਰਮ ਹਾਊਸ ਬਣਾਤੇ ਕਿ ਗੱਲ ਛੱਡ ਦਿਓ ਯਾਰ। ਮਤਲਬ ਜਿਹੜੇ ਭੋਲੇ ਲੋਕ ਤੇ ਮੈਂ ਨਹੀਂ ਕਹਿੰਦਾ ਚੱਲ ਜੇ ਬਣਨਾ ਵੀ ਥਾ ਨਾ, ਪਹਿਲਾਂ ਦਫਾ ਚਾਰ ਆਪਾਂ ਬਣਾ ਹੀ ਨਹੀਂ ਸਕਦੇ। ਅਫਸਰਾਂ ਦਾ ਵੀ ਹੈਗਾ ਜੀ, ਅਫਸਰ ਕਿਹੜਾ ਸੁੱਤੇ ਪਏ ਸੀ?
ਜਿੰਨਾ ਅਫਸਰਾਂ ਨੇ ਤੇ ਉਹਨਾਂ ਚੀਜ਼ਾਂ ਨੂੰ ਰੋਕਣਾ ਹੈ, ਉਹਨਾਂ ਦਫ਼ਤਰ ਅਫਸਰਾਂ ਨੇ ਆਪ ਕਬਜ਼ੇ ਕਰ ਲਏ।
ਮੈਂ ਉਹੀ ਗੱਲ ਤੁਹਾਨੂੰ ਦੱਸਦਾ ਏ, ਜੇ ਆਪਾਂ ਇੱਕ ਟਰਾਲੀ ਦੋ ਟਰਾਲੀਆਂ ਕਿਤੇ ਭਰਤ ਦੀਆਂ ਕਿਸੇ ਨੇ ਪਾ ਲਈਆਂ ਨਾ ਜੀ, ਤਾਂ ਉਹਦੇ ਤੇ ਜਦੇ ਪਰਚਾ ਕਰਨ ਦੇ ਮੈਨਿੰਗ ਵਾਲੇ। ਉੱਥੇ ਇੰਨੇ ਜੰਗਲ ਵੱਢ ਹੋਏ, ਸਾਰੇ ਅਫਸਰ ਫੋਰੈਸਟ ਵਾਲੇ ਸੁੱਤੇ ਪਏ ਰਹੇ, ਹੋਰ ਸੁੱਤੇ ਪਏ ਰਹੇ। ਮੰਨ ਲਓ ਉੱਥੇ ਬਹੁਤ ਜਾਲ ਵਿਛਾ ਲਿਆ। ਮਤਲਬ ਜਿੰਨਾ ਵਾਤਾਵਰਨ ਤਾਂ ਸਾਡੇ ਜੰਗਲ ਹੈ ਕਿੰਨੇ ਆ ਪੰਜਾਬ 'ਚ, ਆਹੀ ਲਾਈਨ ਹੈ ਸਾਡੀ ਕੰਢੀ ਏਰੀਏ ਦੀ, ਜੰਗਲ ਹੋਰ ਤਾਂ ਹੈ ਨਹੀਂ ਜੀ। ਹੈਂ ਮਤਲਬ ਉਹ ਜੰਗਲ ਨੂੰ ਵੀ ਨਹੀਂ ਫਾਰਮ ਹਾਊਸਾਂ 'ਚ ਵੇਚ ਵੇਚ ਕੇ ਸਾਰਾ ਵਾਤਾਵਰਨ ਖਰਾਬ ਕਰ ਦਿੱਤਾ ਹੈ। ਜਿਹੜੇ ਸਾਡੇ ਉੱਥੇ ਦੇ ਜ਼ਿੰਮੇਵਾਰ ਲੋਕ ਸੀ, ਉਹਨਾਂ ਦੇ ਹੀ ਪਾਲਤੂ ਬੰਦੇ ਜਿਹੜੇ ਉਹਨੇ ਪਾਲੇ ਹੋਏ ਆ, ਉਹ ਸਾਰਾ ਉੱਥੇ ਦਾ ਪ੍ਰਾਪਰਟੀ ਦਾ ਕੰਮ ਕਰਦੇ ਆ। ਮੇਰੇ ਕੋਲ ਲੋਕ 6 ਮਹੀਨੇ ਸਾਲ ਤੇ 1.5 ਸਾਲ ਤੇ ਆਉਣ ਲੱਗੇ ਵੀ ਇੱਕ ਬੰਦਾ ਹੈ ਉੱਥੇ ਦਾ ਚਰਨਾ ਲੰਬੜਦਾਰ ਕਹਿੰਦੇ ਉਹਨੂੰ, ਹੈਂ ਉਹ ਪ੍ਰਾਪਰਟੀ ਦਾ ਕੰਮ ਕਰਦਾ ਵੀ ਬਦਮਾਸ਼ ਹੈ। ਸਾਰੇ ਜਿੰਨੇ ਮੁਲਾਜ਼ਮ ਹੈ ਮਹਿਕਮਿਆਂ ਦੇ, ਉਹ ਕੋਲ ਸ਼ਾਮ ਨੂੰ ਦਾਰੂ ਮੀਟ ਚੱਲਦਾ ਉੱਥੇ ਉਹਦੇ ਦਫ਼ਤਰ 'ਚ, ਪਰ ਨਜਾਇਜ਼ ਉਹ ਫਾਰਮ ਹਾਊਸ ਕਟਾ ਰਿਹਾ ਸਾਰਿਆਂ ਦੇ। ਮਤਲਬ ਉੱਥੇ ਤੂਤੀ ਬੋਲਦੀ। ਕੱਲ੍ਹ ਵੀ ਜਦੋਂ ਮੈਂ ਗਿਆ ਉੱਥੇ ਉਸ ਮੌਕੇ 'ਤੇ, ਤਾਂ ਉੱਥੇ ਮੈਨੂੰ ਪੱਤਰਕਾਰ ਮਿਲੇ ਹੈ, ਕਹਿੰਦੇ ਜੀ ਮੈਨੂੰ ਵੀ ਉਹ ਬੰਦਾ ਵੀ ਮਿਲਿਆ। ਮੈਂ ਕਿਹਾ ਹੋਰ ਚਰਨ ਕਿਆ ਹਾਲ ਹੈ ਤੇਰਾ? ਮੈਂ ਜ਼ਿਆਦਾ ਉਹ ਕਹਿੰਦੇ ਪੰਜਵਾਂ ਗੇੜਾ ਹੀ ਤਾਂ ਆ ਗਿਆ। ਉਹ ਉੱਥੇ ਵੀ ਤੜੀ ਮਾਰਾ ਵੀ ਅਫਸਰ ਨਾਲ ਗੱਲ ਕਰ।
ਅੱਛਾ।
ਪੁਲਿਸ ਵਾਲੇ ਜਿਹਨੇ ਮੁਲਾਜ਼ਮ, ਉਹ ਕਹਿੰਦੇ ਜਿਹੜੇ ਬੰਦੇ ਤੋੜਨ ਗਏ ਤੇ ਕਮਾਂਡ ਵਾਲੇ, ਠੀਕ ਹੈ ਜੀ, ਤਹਿਸੀਲਦਾਰ ਸਾਹਿਬ ਤੇ ਨਾਇਬ ਸਾਡੇ ਉੱਥੇ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ, ਉਹਨਾਂ ਨਾਲ ਵੀ ਗੱਲ ਕਰਾ। ਉਹ ਕਹਿੰਦੇ ਨਹੀਂ ਸਾਡੇ ਫੋਨ ਤੇ ਕਰਾ ਦਿਓ, DC ਦਾ ਫੋਨ ਕਰਾ ਦਿਓ, ADC ਦਾ ਕਰਾ ਦਿਓ ਜਾਂ ਹੋਰ ਕਿਸੇ ਦਾ ਵੀ ਕਰਾ ਦਿਓ, ਮੈਂ ਤੇਰੇ ਗੱਲ ਤੇ ਕਿਸੇ ਫੋਨ ਤੇ ਨਹੀਂ ਕਰਨੀ।
ਇੰਨੇ ਹੌਸਲੇ ਬੁਲੰਦ ਹੈ ਜਿਨ੍ਹਾਂ ਨੇ ਉੱਥੇ ਇਸ ਤਰ੍ਹਾਂ ਦੇ ਕੰਮ ਕੀਤੇ ਆ 2 ਨੰਬਰ ਦੇ।
ਹਾਂ, ਮੈਨੂੰ ਨਹੀਂ ਦੱਸਿਆ ਜੀ ਸਾਰਾ ਕੁਛ। ਮੈਂ ਲੋਕ ਬੜੇ ਪਰੇਸ਼ਾਨ, ਗੋਲੀਆਂ ਚਲਾ ਦੇਣੀਆਂ ਬੰਦੇ ਨੇ, 5-4 ਵਾਰ ਗੋਲੀਆਂ ਚਲਾਤੀਆਂ, ਮਤਲਬ ਦੁਖੀ ਲੋਕ ਬੜੇ। ਮਤਲਬ ਉੱਥੇ ਸਾਰਾ ਪ੍ਰਸ਼ਾਸਨ ਹੀ ਉਹਦੇ ਅੰਡਰ ਤਾ ਜੀ, ਚੌਂਕੀ ਵੀ ਉਹਦੇ ਅੰਡਰ ਤਾ, ਥਾਣਾ ਵੀ ਅੰਡਰ ਤਾ, DSP ਵੀ ਅੰਡਰ ਤਾ ਜੀ। ਮਤਲਬ ਸਾਰਾ ਸਿਸਟਮ ਬੰਦਾ ਕਰਕੇ ਬੈਠਾ। ਹੌਲੀ ਹੌਲੀ ਚਲੋ ਜਦੋਂ ਇਹ ਗੱਲਾਂ ਖੁੱਲ੍ਹੀਆਂ, ਅਸੀਂ ਲੋਕਾਂ ਦੇ ਕੋਲ ਮੈਸੇਜ ਗਿਆ, ਪੱਤਰਕਾਰਾਂ ਨੇ ਦੱਸਿਆ, ਤਾਂ ਸ਼ੁਰੂ ਹੋ ਗਿਆ ਕੰਮ ਜੀ।
ਮਤਲਬ ਇੰਨਾ ਜੰਗਲ ਪੱਟ ਪੱਟ ਕੇ ਬਾਈ ਜੀ, ਮੈਂ ਪਹਿਲੀ ਵਾਰ ਜ਼ਿੰਦਗੀ ਅਫਰੀਨ ਹੋ ਗਿਆ ਕਿ ਜਿੱਥੇ ਗੇਟ ਲਾਇਆ ਸੀ, ਮੈਂ ਪੈਦਲ ਜਾ ਰਿਹਾ ਸੀ, ਮੈਂ ਕਿਲੋਮੀਟਰ ਚੱਲ ਗਿਆ ਯਾਰ, ਹੈਂ ਦੁਪਹਿਰ ਦਾ ਟਾਈਮ ਦਾ, ਉੱਥੋਂ ਅੱਗੇ ਧੂੜ, ਉਹ ਕਹਿੰਦੇ ਬੰਦੇ ਕਹਿੰਦੇ ਨਹੀਂ ਹਜੇ ਤਾਂ 2 ਕਿਲੋਮੀਟਰ ਅੱਗਾ ਜਾਣਾ ਪੈਣਾ ਤੈਨੂੰ। ਮੈਂ 300 ਫਾਰਮ ਉਹਦਾ ਅੰਡਰ ਕੱਢ ਦਿੱਤਾ ਹੈ। ਇਹ ਬਰਦਾਸ਼ਤ ਤੋਂ ਪਹਿਲਾਂ ਹੈ। ਮੈਂ ਜਦੋਂ ਸਾਡੀ 22 ਸਰਕਾਰ ਬਣੀ, ਮੈਨੂੰ ਕੋਈ ਬੰਦਾ ਕਹਿੰਦਾ ਉਹਦਾ ਜ਼ਮੀਨ ਲੈਣੀ ਹੈ, ਮੈਂ ਚੱਲ ਤੈਨੂੰ ਦਿਖਾ ਕੇ ਲਿਆਵਾਂ। ਉਹ ਬਰਦਾਤ ਕ੍ਰਾਸ ਕਰਕੇ ਪੈਂਦਾ ਨਾਲੇ ਉੱਥੇ ਵੀ ਜੇ ਸਾਰੇ ਅਫਸਰਾਂ ਨੇ ਜ਼ਮੀਨ ਲੈ ਲਈ, ਸਾਰੇ ਫਾਰਮ ਹਾਊਸ ਕੱਟ ਲਏ, ਉੱਥੇ ਵੀ ਪੂਰੇ ਫਾਰਮ ਹਾਊਸ ਕੱਟ ਦਿੱਤੇ।
ਉਹ ਜ਼ਮੀਨ ਦੀ ਰਜਿਸਟਰੀ ਆ ਜਿਹੜੀ ਉਹ ਇੱਕ ਨੰਬਰ 'ਚ ਹੋਈ ਹੋਈ ਹੈ ਜਾਂ ਸਾਰਾ ਕੁਛ ਹੀ ਗੈਰ ਕਾਨੂੰਨੀ ਹੈ?
ਬਾਈ ਜੀ, ਜਿਸ ਦਿਨ ਇਹ ਮੁੱਦਾ ਉਛਾਲਿਆ ਗਿਆ ਪੀਟੀਸੀ ਚੈਨਲ ਵੱਲ ਤੇ ਅਖਬਾਰਾਂ 'ਚ ਖਬਰਾਂ ਲੱਗੀਆਂ, ਉਦੋਂ 65 ਰਜਿਸਟਰੀਆਂ ਕਰਾਈਆਂ ਇੱਕ ਦੋ ਦਿਨ ਦਾ ਵਿੱਚ।
ਅੱਛਾ।
ਉਹ 65 ਰਜਿਸਟਰੀਆਂ ਹੀ ਕੈਂਸਲ ਕਰਾਈਆਂ, ਇੰਤਕਾਲ ਕੈਂਸਲ ਕਰਾਏ ਹੈਂ। ਇਹ ਸਾਰਾ ਕੁਛ ਸਾਡੇ ਜਿਹੜੇ ਉੱਥੇ ਦੇ ਲੀਡਰ ਹੈ ਨਾ, ਹੁਣ ਜੋ ਮਰਜ਼ੀ ਕੋਈ ਕਹੀ ਜਾਵੇ, ਜਿਹੜੇ ਚੁਣੇ ਹੋਏ ਲੋਕ ਹੈ, ਨੇਤਾ ਉੱਥੇ ਦੇ, ਕਹਿੰਦੇ ਬਹੁਤ ਅਸੀਂ ਸਾਫ਼ ਸੁਥਰੇ ਆ, ਇਮਾਨਦਾਰ ਹੈ, ਉਹਨਾਂ ਦੀ ਅਗਵਾਈ ਥੱਲੇ ਚੱਲਦਾ। ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ, ਤੁਹਾਡੇ ਜਰੀਏ ਵੀ ਕਰਦਾ ਹੈ ਕਿ ਤੁਹਾਡਾ ਕੋਈ ਇੰਨੀਆਂ ਏਜੰਸੀਆਂ ਹੈ, ਤੁਹਾਡਾ ਕੋਲ ਸਰਕਾਰ ਹੈ, ਸਰਕਾਰ ਕੁਝ ਵੀ ਕਰ ਸਕਦੀ ਹੈ।
ਮੇਰਾ ਸਵਾਲ ਵੀ ਇਹੀ ਹੈ, ਸਰਕਾਰ ਦੇ ਤਾਂ ਦਾਅਵੇ ਹੀ ਇਹ ਹੈ ਕਿ ਜਿੱਥੇ ਕਿਤੇ ਕੋਈ ਕਬਜ਼ੇ ਕਰਦਾ ਹੈ ਕਬਜ਼ੇ ਛਡਾਵਾਂਗੇ, ਪਹਾੜਾਂ ਦੇ ਵਿੱਚ ਚਾਹੇ ਕੋਈ ਅਫਸਰ ਹੈ, ਸਿਆਸਤਦਾਨ ਹੈ, ਸਾਰਿਆਂ ਤੋਂ ਵਾਪਸ ਲੈ ਕੇ ਪੰਜਾਬ ਦਾ ਖਜ਼ਾਨਾ ਭਰਨਾ ਹੈ, ਸਰਕਾਰ ਨੇ ਵਾਰ-ਵਾਰ ਕਿਹਾ।
ਭਾਈ ਜੀ, ਉੱਥੇ ਰਜਿਸਟਰੀ ਕਿੰਨੇ ਦੀ ਹੁੰਦੀ ਸੀ? ਕਿੱਲਾ ਵਿਕਦਾ ਤਾਂ 2 ਕਰੋੜ ਦਾ, ਰਜਿਸਟਰੀ ਕਿੰਨੇ ਦੀ? 8 ਲੱਖ ਰੁਪਏ ਦੀ।
ਇੰਨਾ ਵੱਡਾ
35,000 ਰੁਪਇਆ ਗਜ, ਮੈਂ ਤਾਂ ਗਜ ਲੋਕ ਦੱਸਦੇ, 35,000 ਰੁਪਇਆ ਗਜ ਵਿਕ ਰਿਹਾ ਸੀ, ਰਜਿਸਟਰੀ ਉਹਦੀ 200 ਰੁਪਏ। ਰਜਿਸਟਰੀਆਂ ਕੌਣ ਕਰਦਾ ਤਾ? ਤਹਿਸੀਲਦਾਰ, ਨਾਇਬ ਤਹਿਸੀਲਦਾਰ। ਮਤਲਬ ਜਿਹੜੇ ਸਾਡੇ ਲੋਕ ਹੈ, 22 ਤੋਂ ਪਹਿਲਾਂ ਮੈਂ ਉੱਥੇ ਜਾਂਦਾ ਸੀ, ਜਦੋਂ ਮੈਂ ਜਦ ਤੱਕ MLA ਰਿਹਾ ਹੈ, ਇੱਕ ਜ਼ਰੂਰ ਉੱਥੇ ਕੋਠੀ ਮੂਹਰੇ ਬਣੀ ਹੋਈ ਸੀ, ਹੈਂ, ਉਹਦੇ ਗਾਹਾਂ ਕੁਛ ਨਹੀਂ ਸੀ। ਜਦੋਂ ਮੈਂ ਹੁਣ ਗਿਆ ਪਿੱਛੇ, ਮੈਂ ਇੱਕ ਸਾਲ ਪਹਿਲਾਂ 6 ਮਹੀਨੇ ਗੇੜਾ ਮਾਰ ਕੇ ਆਇਆ, ਤਾਂ ਗੇਟ ਲੱਗਿਆ, ਉਹ ਗੇਟ 'ਤੇ ਮੈਨੂੰ ਅੰਦਰ ਜਾਣ ਨਹੀਂ ਦਿੱਤਾ। ਤਾਂ ਉਸ ਬੰਦੇ ਦੇ ਉਹ ਬਾਉਂਸਰ ਰੱਖਦਾ ਬੰਦਾ ਜੀ, ਚਰਨਾ ਲੰਬੜਦਾਰ, ਬਹੁਤ ਵੱਡਾ ਬਦਮਾਸ਼ ਹੈ। ਉਹਦਾ ਸਾਡੇ ਚੁਣੇ ਹੋਏ ਜਿਹੜੇ ਲੋਕ ਹੈ ਉਹਨਾਂ ਦੀ ਸ਼ਹਿ 'ਤੇ ਚੱਲਦਾ। ਤਾਂ ਮੇਰੇ ਮੈਂ ਸ਼ਿਕਾਇਤ, ਉਹ ਬੰਦੇ ਨੇ ਗੋਲੀਆਂ ਚਲਾਈਆਂ।
ਤੁਸੀਂ ਸ਼ਿਕਾਇਤ ਦਿੱਤੀ ਉਹਨਾਂ ਦੇ ਖਿਲਾਫ?
ਮੈਂ ਉਹ ਬੰਦੇ ਮੇਰੇ ਕੋਲ ਪਿਛਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਦਿਨ ਦਾ 5 ਜਨਵਰੀ ਨੂੰ, ਉਹ ਬੰਦੇ ਮੇਰੇ ਕੋਲ 5-6 ਗੱਡੀਆਂ ਭਰ ਕੇ ਆਏ, 30-35 ਬੰਦੇ, ਕਹਿੰਦੇ ਯਾਰ ਸਾਡਾ ਜੀਣਾ ਹਰਾਮ ਕਰਿਆ ਵਾ ਵੀ ਸਾਡੇ 'ਤੇ ਗੋਲੀਆਂ ਚਲਾਈਆਂ ਰਾਤ ਨੂੰ ਬੰਦੇ ਨਾਲ, ਜਦੋਂ ਰੋਕਦੇ ਹੋਣੇ। ਮੈਂ ਉਸੇ ਟਾਈਮ ਐਸਐਸਪੀ ਸਾਹਿਬ ਨਾਲ ਗੱਲ ਕਰੀ, ਮੈਂ ਕਿਹਾ ਐਸਐਸਪੀ ਸਾਹਿਬ ਇੰਨਾ ਧੱਕਾ ਤਾਂ ਨਹੀਂ ਹੋਣਾ ਚਾਹੀਦਾ। ਸਾਡੇ ਐਸਐਸਪੀ ਸਾਹਿਬ ਬਹੁਤ ਤਕੜੇ, ਵਧੀਆ ਇਮਾਨਦਾਰ ਬੰਦੇ ਹੈ। ਦੇਖੋ ਜਿਹੜੀ ਗੱਲ ਮੈਂ ਕਹਿੰਦਾ ਹੈ, ਜੇ ਸਾਡਾ ਰੋਪੜ ਜ਼ਿਲ੍ਹਾ ਕੁਛ ਬਚਿਆ ਵਾ ਨਾ, ਨਹੀਂ ਤਾਂ ਗੁੰਡਾਗਰਦੀ ਕਰਦਾ, ਮਾਰਦਾ ਵਾ ਕਿਸੇ ਨੂੰ, ਮਰਵਾ ਸਕਦੇ ਕਿਸੇ ਨੂੰ, ਜਿੰਨੇ ਨਹੀਂ ਗੁੰਡੇ ਪਾਲੇ ਵੇ ਬੰਦਿਆਂ ਨਾਲ। ਉਹ ਐਸਐਸਪੀ ਸਾਹਿਬ ਥੋੜ੍ਹਾ ਜਿਹਾ ਮਤਲਬ ਉਹ ਆਪਣੇ ਅਫਸਰਾਂ ਨੂੰ ਕੰਟਰੋਲ ਰੱਖਦੇ ਆ।
ਐਸਐਸਪੀ ਖੁਰਾਣਾ ਦੀ ਗੱਲ ਕਰ
ਹਾਂ, ਖੁਰਾਣਾ ਜੀ, ਉਹ ਚੰਗੇ ਬੰਦੇ ਹੈ, ਉਹ ਇਮਾਨਦਾਰ ਬੰਦੇ। ਮੈਂ ਸਾਰੀ ਦੁਨੀਆ ਨੂੰ ਕਹਿੰਦਾ ਵੀ ਕੁਛ ਅਫਸਰ ਚੰਗੇ ਹੈ, ਮਤਲਬ ਉਹਨਾਂ ਦਾ ਕੰਟਰੋਲ ਹੈਗਾ ਥੋੜ੍ਹਾ ਜਿਹਾ, ਪਰ ਉਹ ਵੀ ਕਈ ਵਾਰ ਵਿਚਾਰੇ ਬਹੁਤ ਹੋ ਜਾਂਦੇ। ਉਹ ਕਹਿੰਦੇ ਯਾਰ ਮੈਨੂੰ ਸੀਐਮ ਦਫ਼ਤਰ 'ਤੇ ਫੋਨ ਆ ਗਿਆ, ਇੱਥੇ ਤੋਂ ਫੋਨ ਆ ਗਿਆ, ਹੈਂ ਮੇਰੀ ਬੱਸ ਹੈ, ਮੈਨੂੰ ਆਹ ਕੰਮ ਕਰਨਾ ਪੈਣਾ ਹੈ, ਮੈਨੂੰ ਦੱਸ ਦਿੰਦੇ। ਮੈਂ ਠੀਕ ਹੈ, ਤੁਹਾਡੀ ਮਰਜ਼ੀ ਹੈ। ਪਰ ਮੈਂ ਤੁਹਾਡੇ ਜਰੀਏ ਇੱਕ ਵਾਰ ਸੀਐਮ ਸਾਹਿਬ ਨੂੰ ਕਹਿੰਦਾ ਹੈ ਕਿ ਤੁਹਾਡਾ ਕੋਈ ਇੰਨੀਆਂ ਏਜੰਸੀਆਂ ਯਾਰ, ਬਹੁਤ ਕੁਛ ਹੈ ਸਰਕਾਰ ਕੋਲ, ਤੁਸੀਂ ਪਤਾ ਤਾਂ ਕਰੋ ਤੁਹਾਡਾ ਜਿਹੜਾ ਲੀਡਰ ਹੈ ਜਿਹੜਾ ਤੁਸੀਂ ਚੁਣਿਆ ਹੋਇਆ ਉੱਥੇ ਤੇ ਲੋਕਾਂ ਨੇ, ਉਹਦੇ ਬਾਰੇ ਪਤਾ ਕਰੋ ਵੀ ਲੋਕਾਂ ਦੀ ਆਵਾਜ਼ ਕਿਆ ਕਹਿੰਦੀ ਹੈ ਉਹਨਾਂ ਫਾਰਮ ਹਾਊਸਾਂ ਬਾਰੇ। ਮੈਂ ਨਹੀਂ ਕਹਿੰਦਾ, ਲੋਕਾਂ ਦੀ ਆਵਾਜ਼ ਪੁੱਛ ਲਓ। ਆਪਣੀ ਸੀਆਈਡੀ ਵਾਲਾ ਤੁਹਾਨੂੰ ਫੇਰ ਕੁਝ ਕਹਿ ਦੇਣਾ ਗਲਤ। ਆਪਣੀ ਕੋਈ ਏਜੰਸੀ ਭੇਜੋ ਸਪੈਸ਼ਲ, ਜਿਹੜੀ ਉਹ ਪਤਾ ਕਰੇ ਉਹਨਾਂ ਪਿੰਡਾਂ ਦੇ ਵੀ ਇਹ ਬੰਦੇ ਦਾ ਰੋਲ ਕੌਣ ਹੈ।
ਜਿਹੜੀ ਅਫਸਰਸ਼ਾਹੀ ਦੀ ਤੁਸੀਂ ਗੱਲ ਕਰਦੇ ਹੋ, ਜਿਨ੍ਹਾਂ ਨੇ ਫਾਰਮ ਹਾਊਸ ਅਣਗਿਣਤ ਬਣਾ ਲਏ, ਉਹ ਸਾਰੇ ਇਸ ਸਰਕਾਰ ਦੇ ਦੌਰਾਨ ਬਣੇ ਜਾਂ ਪਿਛਲੀ ਸਰਕਾਰ ਦੇ ਵਿੱਚ ਵੀ ਬਣੇ?
ਪਿਛਲੀ ਸਰਕਾਰ 'ਚ ਬਾਈ ਜੀ ਇੱਕ ਬਿਲਡਿੰਗ ਸੀ ਉੱਥੇ, ਠੀਕ ਹੈ, ਬਹੁਤ ਘੱਟ ਸੀ, ਬਹੁਤ ਇੱਕ ਇੱਕ ਬਿਲਡਿੰਗ ਸੀ। ਉਹਦੇ ਬਾਅਦ ਤਾਂ ਹੁਣ ਤਾਂ ਇਹ 23 ਤੇ ਬਾਅਦ ਜ਼ਿਆਦਾ ਸ਼ੁਰੂ ਹੋ ਗਿਆ। 23 'ਚ ਸਾਰੇ ਫਾਰਮ ਹਾਊਸ ਬਣ ਗਏ ਲੋਕ ਕਹਿੰਦੇ। ਮਤਲਬ ਇੰਨੀਆਂ ਬਿਲਡਿੰਗਾਂ ਬਾਈ, ਅਲੀਸ਼ਾਨ ਚੰਡੀਗੜ੍ਹ ਵੀ ਇਦਾਂ ਦੀ ਬਿਲਡਿੰਗਾਂ ਉਹਨਾਂ ਨੇ ਕੱਲ੍ਹ ਜਦ ਦੇਖੀਆਂ ਨਾ ਬਿਲਡਿੰਗਾਂ, ਮਤਲਬ ਇੰਨਾ ਮੈਂ ਕਿਹਾ ਯਾਰ ਸਵਰਗੇ ਬਣਾ ਕੇ ਬੈਠੇ, ਬਿਲਡਿੰਗਾਂ ਸਾਫ ਬਣਾ ਕੇ ਬੈਠੇ ਆ ਸਾਰੇ ਜੰਗਲ ਢਾਹ।
ਪੰਜਾਬ ਦੇ ਵਿੱਚ ਜੰਗਲਾਤ ਦਾ ਏਰੀਆ ਤਾਂ ਸਗੋਂ ਹੋਰ ਚਾਹੀਦਾ, ਪਹਿਲਾਂ ਹੀ ਬੜਾ ਜੰਗਲ ਘੱਟ ਹੈ। ਇੱਥੇ ਜਿਹੜਾ ਜੰਗਲ ਆਲਰੇਡੀ ਹੈਗਾ, ਅਫਸਰ ਹੀ ਕੱਟੀ ਤੁਰੇ ਆਉਂਦੇ।
ਅਫਸਰਾਂ ਦੀ ਬਾਈ ਕੋਈ ਜੁਰਕਾ ਨਹੀਂ ਤਾਂ ਫੋਰੈਸਟ ਵਾਲੇ ਅਫਸਰ ਵੀ ਉੱਥੇ ਡਰਦੇ ਆ, ਉੱਥੇ ਸਾਰੇ ਅਫਸਰ ਡਰਦੇ ਆ। ਜਿਹੜੇ ਚੁਣੇ ਹੋਏ ਲੀਡਰ ਆ ਨਾ, ਇਹਨੇ ਇੰਨਾ ਕਬਜ਼ਾ ਕਰ ਲਿਆ ਉੱਥੇ, ਕਿਸੇ ਅਫਸਰ ਨੂੰ ਕੁਛ ਕਰਨ ਨਹੀਂ ਦਿੰਦੇ ਯਾਰ। ਬਹੁਤ ਮਤਲਬ ਮੈਂ ਤੁਹਾਨੂੰ ਦੱਸਦਾ, ਜੂਨ ਜੁਲਾਈ 'ਚ ਫੋਰੈਸਟ ਵਾਲਿਆਂ ਨੇ ਇੱਕ ਲਿਖ ਕੇ ਦੇਤੀ ਐਪਲੀਕੇਸ਼ਨ ਵੀ ਇੱਥੇ ਯਾਰ ਆਹ ਗਲਤ ਲੱਕੜੀਆਂ ਵੱਢੀਆਂ ਗਈਆਂ, ਲੱਕੜ ਵੱਢਿਆ ਗਿਆ ਹੈ ਤੇ ਨਾਲੇ ਇੱਥੇ ਜ਼ਮੀਨ ਪੱਟੀ ਗਈ ਹੈ, ਵੀ ਇਹਦੇ ਪਰਚਾ ਕਰੋ। 4 ਮਹੀਨੇ ਪਰਚਾ ਨਹੀਂ ਹੋਣ ਦਿੱਤਾ ਚੁਣੇ ਹੋਏ ਲੀਡਰਾਂ ਨੂੰ ਉੱਥੇ 4 ਮਹੀਨੇ। ਮੈਂ ਵੀ ਚੌਂਕੀ ਇੰਚਾਰਜ ਨੂੰ ਫੋਨ ਕਰਿਆ, SHO ਨੂੰ ਵੀ ਫੋਨ ਕਰਿਆ ਹੈਂ। ਫਿਰ ਮੈਂ ਇੱਕ ਦਿਨ ਕੁਦਰਤੀ 20 ਕੁ ਦਿਨ ਪਹਿਲਾਂ ਮੈਂ SSP ਸਾਹਿਬ ਕੋਲ ਗਿਆ। ਮੈਂ ਕਿਹਾ ਜੀ ਹੁਣ ਤਾਂ ਮੈਨੂੰ ਵੀ ਸ਼ਰਮ ਆਉਣ ਲੱਗ ਪਈ ਆ, ਤੁਹਾਨੂੰ ਦੇ ਦਿਓ, 4 ਮਹੀਨੇ ਦਾ ਪਰਚਾ ਨਹੀਂ ਹੋਇਆ ਹੈਂ। ਫਿਰ ਉਹਨਾਂ ਜਦੇ SHO ਨੂੰ ਪੁੱਛਿਆ ਵੀ ਯਾਰ ਕਿਉਂ ਕਰਿਆ? ਕਹਿੰਦੇ ਜੀ ਅਸੀਂ ਤਾਂ ਉਹ ਕਰਤਾ, ਪਤਾ ਨਹੀਂ ਖਤਮ ਕਰਤਾ ਹੈ। ਮਤਲਬ ਪਰਚੇ ਨਹੀਂ ਹੋਣ ਦਿੰਦੇ ਬਾਈ ਸਾਰਾ ਕੁਝ। ਮੈਂ ਅੱਜ ਵੀ ਤੁਹਾਨੂੰ ਕਹਿੰਦਾ ਵੀ ਉੱਥੇ ਇੰਨਾ ਬੜਾ ਘਪਲਾ ਹੈ 1500 ਕਰੋੜ ਦਾ, 1500 ਕਰੋੜ ਰੁਪਏ ਦਾ। ਸਾਰੇ ਜੰਗਲ ਮਕਾਤੇ ਬਾਈ ਵੱਢ ਵੱਢ ਕੇ। ਜਿੱਥੇ ਉਹ ਚਰਨੇ ਦਾ ਮੈਂ ਘਰ ਕਹਿੰਦਾ, ਤੁਸੀਂ ਮੇਰੇ ਨਾਲ ਚੱਲੋ, ਆਪਣਾ ਵੀਡੀਓ ਜਾ ਕੇ ਆਣਾ। ਉਹਨੇ ਉੱਥੇ ਨਜਾਇਜ਼ ਲੋਕ ਕਹਿੰਦੇ ਦੁਕਾਨਾਂ ਬਣਾਈਆਂ, ਉਹਦੀਆਂ ਆਪਣੀਆਂ ਮੈਨੂੰ ਨਹੀਂ ਪਤਾ। ਉਹਦੇ ਪਿੱਛੇ 2 ਕਿੱਲੇ ਵੱਢ ਵੱਢ ਸਾਫ਼ ਕਰਤੇ ਬਾਈ, 2-3 ਕਿੱਲੇ ਐ ਬੜਾ ਬਣਾਤਾ ਹੈ।
ਪਰ ਸ਼ਹਿ ਤੋਂ ਬਿਨਾਂ ਨਹੀਂ ਹੋ ਰਿਹਾ।
ਸ਼ੈ ਬਾਈ ਕਿ ਜਿਹਦੇ ਕੋਲ ਸਾਰਾ ਪ੍ਰਸ਼ਾਸਨ ਬੈਠ ਕੇ ਦਾਰੂ ਪੀਵਾ, ਮੀਟ ਖਾਵਾ ਯਾਰ, ਕਿਹਦੀ ਸ਼ੈ ਹੈ? ਅਸੀਂ ਵੀ MLA ਰਹੇ, ਅੱਜ ਤੱਕ ਕਿਸੇ ਨੂੰ ਕਿਹਾ ਨਹੀਂ ਵੀ SHO ਨੂੰ ਜਾਂ ਚੌਂਕੀ ਇੰਚਾਰਜ ਨੂੰ, ਫੋਰੈਸਟ ਵਾਲੇ ਕੋਈ ਜਾ ਕੇ ਦਾਰੂ ਪੀ ਬਈ ਹੈਂ, ਆਹ ਬੰਦੇ ਕੋਲ ਸਾਡਾ ਇੱਦਾਂ ਕਰੂੰ, ਗਲਤ ਕਰੂੰਗਾ। ਮੰਨ ਲਓ ਉੱਥੇ ਉਹਨੇ ਗੁੰਡਾਗਰਦੀ ਪਾਲੀ ਹੈ। ਮੈਂ ਨਹੀਂ ਕਹਿੰਦਾ, ਮੈਂ ਮੁੱਖ ਮੰਤਰੀ ਹੋਰ ਵੀ ਸਾਹਿਬ ਨੂੰ ਇਹ ਵੀ ਗੱਲ ਕਹਿੰਦਾ ਹੈ ਕਿ ਤੁਹਾਡੀ ਪਾਰਟੀ ਦੇ, ਮੈਂ ਤਾਂ ਪਾਰਟੀ ਛੱਡ ਚੁੱਕਿਆ ਹੈ, aam aadmi party ਦੇ ਉੱਥੇ ਲੀਡਰ ਹੈਗੇ ਕੋਈ ਜਿਹੜੇ ਬੜੇ 5-7 ਮੇਨ ਲੀਡਰ ਹੈ ਉਸ ਜ਼ਿਲ੍ਹੇ ਦੇ। ਪੁਰਖਾਲੀ ਏਰੀਆ ਪੈਂਦਾ ਸਾਡਾ, ਇਹਨੂੰ ਅਸੀਂ ਰੋਪੜ ਦਾ ਪੁਰਖਾਲੀ ਏਰੀਆ ਕਹਿੰਦੇ ਆ। ਉਹਨਾਂ 5-7 ਲੀਡਰਾਂ ਤੁਸੀਂ ਆਪਣੀ ਕੋਠੀ ਬੁਲਾ ਲਓ, ਉਹਦਾ ਨਾ ਪੁੱਛ ਲਓ ਯਾਰ, ਮੈਂ MLA ਨਹੀਂ ਹੋਣਾ ਚਾਹੀਦਾ ਵਿੱਚ, ਉਹਨਾਂ ਦੀ ਰਾਏ ਲੈ ਲਓ ਵੀ ਕਿਆ ਚੀਜ਼ ਹੈ ਉੱਥੇ।
ਤੇ ਤੁਸੀਂ ਇਸ ਸਾਰੇ ਬਾਰੇ ਜਿਹੜਾ ਵੀਡੀਓ ਜਰੀਏ ਮੀਡੀਆ 'ਚ ਕਹਿ ਰਹੇ ਹੋ ਗੱਲਾਂ, ਇਹ ਚਿੱਠੀ ਦੇ ਰੂਪ ਵਿੱਚ ਦਸਤਾਵੇਜ਼ ਲਾ ਕੇ ਪੂਰੀ ਸ਼ਿਕਾਇਤ ਬਣਾ ਕੇ CM ਦਫ਼ਤਰ ਨਹੀਂ ਭੇਜੀ?
ਇਹ ਮੈਂ ਚਿੱਠੀ ਪਾਈ ਜੀ 8/10/2025 ਨੂੰ ਇੱਕ ਭੇਜੀ ਹੈ ਕਿ CM ਸਾਹਿਬ ਦੀ ਇਨਕੁਆਇਰੀ ਕਰਾਓ, CBI ਤੋਂ ਇਨਕੁਆਇਰੀ ਕਰਾਓ। ਮੈਂ ਵਿਜੀਲੈਂਸ ਨੂੰ ਵੀ ਭੇਜੀ ਹੈ, CBI ਨੂੰ ਵੀ, ਇਹਨੂੰ ਮੁੱਖ ਮੰਤਰੀ ਸਾਹਿਬ ਨੂੰ ਭੇਜੀ ਹੈ ਕਿ ਇਹਦੀ ਇਨਕੁਆਇਰੀ ਕਰਾਓ, ਇਹਦਾ ਬੰਦੇ ਪਿੱਛੇ ਕੌਣ ਲੱਗੇ ਵੀ ਹੈ।
ਕਿਤੇ ਇਹ ਤਾਂ ਨਹੀਂ ਕਿ ਤੁਹਾਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾਇਆ ਗਿਆ ਸੀ, ਤੁਹਾਨੂੰ ਤੁਸੀਂ ਆਪਦਾ ਰੰਜ ਰੱਖ ਰਿਹਾ ਹੋਵੇ ਕਿ ਹੁਣ ਮੈਨੂੰ ਕੱਢ ਤਾਂ ਦਿੱਤਾ, ਮੇਰਾ ਕਿਹੜਾ ਕੁਝ ਵਿਗੜਨਾ ਹੈ, ਇਸ ਕਰਕੇ ਦੱਬ ਦਿਓ ਕਿੱਲੀ।
ਭਾਈ ਜੀ ਮੈਂ ਤਾਂ 4 ਸਾਲ ਦਾ ਇੱਕ ਸਾਲ ਪਹਿਲਾਂ ਬੋਲਿਆ ਨਹੀਂ, ਇੱਕ ਸਾਲ ਤੋਂ ਬਾਅਦ ਮੈਂ ਸਰਕਾਰ ਨੂੰ ਹਰ ਬੋਲੇ ਮੁੱਦੇ ਤੇ ਬੋਲ ਰਿਹਾ ਕਿ ਅੱਜ ਉਹੀ ਨਜਾਇਜ਼ ਮਾਈਨਿੰਗ ਪੂਰੀ ਧੜੱਲੇਦਾਰ ਹੋ ਰਹੀ ਹੈ। ਅੱਜ ਉਹ ਸਾਡੇ ਹਲਕੇ 'ਚ 13 ਕ੍ਰੈਸ਼ਰ ਚਲਾ ਰਿਹਾ ਇਹ ਚੁਣੇ ਹੋਏ ਲੋਕ, ਜਿਨ੍ਹਾਂ ਦੇ ਕਾਗਜ਼ ਨਹੀਂ ਆਏ 3 ਸਾਲ ਤੋਂ ਬਾਈ ਜੀ, 3 ਸਾਲ ਤੋਂ ਕਾਗਜ਼ ਨਹੀਂ ਹੈਗੇ। ਉਹ ਮੈਂ ਚਿੱਠੀਆਂ ਲਿਖੀਆਂ ਅਫਸਰਾਂ ਨੂੰ ਤਾਂ ਕੋਈ ਜਵਾਬ ਨਹੀਂ ਆਉਂਦਾ ਹੈ। ਹੈਂ, ਉਹੀ ਮਾਈਨਿੰਗ ਅਫਸਰ ਉੱਥੇ ਉਹੀ ਚਲਾ ਰਹੇ, ਜਿਨ੍ਹਾਂ ਦੇ ਕਾਗਜ਼ ਉਹਨਾਂ ਨੂੰ ਚੱਲਣ ਨਹੀਂ ਦਿੰਦੇ। ਮਤਲਬ ਜਿਨ੍ਹਾਂ ਨੂੰ ਇਹ ਲੀਡਰ ਕਹਿ ਦੋਗੇ ਵੀ ਆਹ ਚਲਾਣਾ ਉਹ ਚਲਾਣਾ, ਜਿਹੜਾ ਕਹਿਣਾ ਬੰਦ ਕਰ ਦੋ ਬੰਦ ਕਰ ਦੋ। ਹੈਂ, ਇਹ
ਮਤਲਬ ਜਿਹੜੀ ਇੱਕ ਦਾਅਵੇਦਾਰੀ ਹੈ ਕਿ ਮਾਫੀਆ ਪਹਿਲਾਂ ਰਲ ਮਿਲ ਕੇ ਕੰਮ ਕਰਦਾ ਸੀ ਹਿੱਸੇ ਪੱਤੀਆਂ ਵਾਲਾ, ਉਹ ਹਿੱਸੇ ਪੱਤੀਆਂ ਅੱਜ ਵੀ ਜਾਰੀ ਹੈ।
ਪੂਰਾ ਜੀ ਪੂਰਾ ਸਿਸਟਮ ਚੱਲ ਰਿਹਾ ਹੈ। ਕੋਈ ਮੈਂ ਤਾਂ ਯਾਰ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਮੇਰੇ 'ਤੇ ਯਕੀਨ ਨਾ ਕਰੋ, ਮੈਂ ਤੁਹਾਡੇ ਸਰੋਤਿਆਂ ਨਹੀਂ ਕਹਿੰਦਾ ਕਿ ਇਹ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਸਰਕਾਰ ਹੈਗੀ ਹੈ, ਤੁਸੀਂ ਆਪਣੀ ਏਜੰਸੀਆਂ ਭੇਜੋ, ਸਪੈਸ਼ਲ ਏਜੰਸੀ ਭੇਜੋ ਕੋਈ। ਮੈਂ ਉਹਨਾਂ ਰੋਪੜ ਦੇ ਅਫਸਰਾਂ ਤੇ ਨਹੀਂ ਮੈਂ ਕਹਿੰਦਾ, ਉਹਨਾਂ ਦੇ ਅਫਸਰ ਚੰਗੇ ਹੈਗੇ, ਉਹਨਾਂ ਨੂੰ ਬੁਲਾ ਕੇ ਪੁੱਛ ਲਓ ਇਕੱਲਿਆਂ ਨੂੰ, SSP ਸਾਹਿਬ ਨੂੰ ਪੁੱਛ ਲਓ, DC ਨੂੰ ਪੁੱਛ ਲਓ ਵੀ ਕਿਆ ਹੋ ਰਿਹਾ ਉੱਥੇ। ਜੇ ਤੁਸੀਂ ਇਕੱਲੇ ਬੁਲਾ ਕੇ ਪੁੱਛੋਗੇ ਤੁਹਾਨੂੰ ਦੱਸਣਗੇ ਸਾਰਾ ਕੁਝ, ਠੀਕ ਹੈ। ਉਹਦੇ ਬਾਅਦ ਤੁਸੀਂ ਆਪਣੀ ਏਜੰਸੀਆਂ ਭੇਜੋ, ਸਾਰਾ ਕੁਝ ਪਤਾ ਕਰ ਲਓ ਯਾਰ। ਮੈਂ ਕੋਈ ਲੁਕੋ ਕੇ ਥੋੜਾ, ਮੇਰੇ ਪਤਾ ਯਕੀਨ ਨਾ ਕਰਿਓ ਤੁਸੀਂ।
ਤੁਹਾਡੇ ਰੌਲਾ ਪਾਉਣ ਦਾ ਮਕਸਦ ਕੀ ਹੈ?
ਦੇਖੋ ਉੱਥੇ ਯਾਰ ਸਾਡਾ ਵਾਤਾਵਰਨ ਸਾਰਾ ਜੰਗਲ ਵੱਢ ਦਿੱਤਾ। ਮੈਂ ਕਹਿੰਦਾ ਯਾਰ ਜੰਗਲ ਯਾਰ ਚੱਲ ਫਾਰਮ ਹਾਊਸੇ ਕੱਟਣੇ ਤੇ ਜ਼ਿਮੀਂਦਾਰਾਂ ਦਾ ਕੋਈ ਫਾਇਦਾ ਹੁੰਦਾ ਬਾਈ? ਉਹਨਾਂ ਤੇ 3 ਲੱਖ ਰੁਪਏ ਦਾ ਕਿੱਲਾ ਲੈ ਲਿਆ, ਕਿਸੇ ਦੇ 5 ਲੱਖ ਦਾ ਲੈ ਲਿਆ, ਵੇਚ ਕਿੰਨੇ ਦਾ ਲਿਆ? 1.5-2 ਕਰੋੜ ਦਾ ਯਾਰ। ਹੈਂ, ਇੱਕ ਤਾਂ ਜ਼ਿਮੀਂਦਾਰ ਨੂੰ ਘਾਟਾ ਲੱਗ ਗਿਆ, ਜਿਆਦਾ ਜ਼ਿਮੀਂਦਾਰਾਂ ਦਾ 50 ਲੱਖ ਰੁਪਏ ਕਿੱਲਾ ਵਿਕਿਆ ਹੁੰਦਾ, ਮੈਨੂੰ ਹੁੰਦਾ ਵੀ ਚੱਲ ਸਾਡੇ ਅਮੀਰ ਲੋਕ ਹੋ ਗਏ ਯਾਰ। ਹੈਂ, ਉਹ ਤਾਂ ਵਿਚਾਰੇ ਅੱਜ ਵੀ ਉਹੀ ਜ਼ਮੀਨਾਂ ਵੇਚ ਕੇ ਮਜ਼ਦੂਰੀ ਕਰ ਰਹੇ ਹੈ। ਤੁਹਾਡੇ ਕੋਲ ਜਾਂ ਸਰਕਾਰ ਨੂੰ ਹੀ ਕੋਈ ਫਾਇਦਾ ਹੋ ਜਾਂਦਾ ਹੈ ਰੈਵਨਿਊ ਦਾ, ਸਰਕਾਰ ਨੂੰ ਕਿਆ ਫਾਇਦਾ ਹੋਇਆ ਜੀ? 8 ਲੱਖ ਰੁਪਏ ਤੁਸੀਂ ਰਜਿਸਟਰੀ ਕਰਤੀ, ਕਿੱਲਾ ਹੈਗਾ ਜੀ 2.5 ਕਰੋੜ ਦਾ, 3 ਕਰੋੜ ਦਾ ਜੀ। ਮੇਰਾ ਕਹਿਣ ਦਾ ਮਤਲਬ ਹੈ, ਠੀਕ ਹੈ ਜੀ, ਮੈਂ ਤਾਂ ਕਹਿੰਦਾ ਜਾਂਚ ਕਰੋ ਬੰਦੇ ਕੌਣ ਹੈ। ਜੇ ਮੇਰੇ ਤੇ ਨਾ ਪੁੱਛੋ, ਲੋਕਾਂ ਦੇ ਪੁੱਛੋ, ਆਪਣੀਆਂ ਏਜੰਸੀਆਂ ਭੇਜੋ। ਮੈਂ ਬਾਰ-ਬਾਰ CM ਸਾਹਿਬ ਤੁਹਾਨੂੰ ਬੇਨਤੀ ਕਰਦਾ ਹੈ ਕਿ ਇਹਦੀ ਜਾਂਚ ਕਰਾਓ, ਚੰਗੇ ਅਫਸਰ ਹੈ ਤੁਹਾਡੇ ਕੋਲ, ਪੁਲਿਸ ਵਾਲੇ ਇਮਾਨਦਾਰ ਅਫਸਰਾਂ ਤੇ ਪੁੱਛੋ। ਤੁਸੀਂ ਆਪਣੇ ਕੋਲ ਟੀਮ ਭੇਜੋ ਬੁਲਾ ਕੇ, ਮੈਂ ਤੁਹਾਡਾ ਕਹਿਣਾ ਮੰਨ ਜਾਊਂਗਾ। ਜੇ ਗਲਤ ਹੋ ਗਿਆ ਤਾਂ ਮੈਨੂੰ ਜੋ ਤੁਸੀਂ ਕਹੋਗੇ ਮੈਂ ਸਜ਼ਾ ਦੇ ਦਿਓ ਮੈਨੂੰ, ਜੇ ਮੈਂ ਗਲਤ ਹੋਇਆ। ਲੋਕਾਂ ਨੇ ਪੁੱਛਿਓ ਬਸ, ਹੈਂ, ਆਪਣੀਆਂ ਏਜੰਸੀਆਂ ਭੇਜ ਕੇ। ਅਫਸਰ ਦਾ ਕੁਛ ਵੀ ਕਿਹਨੂੰ ਡੰਡੇ ਕਿਸੇ ਨਾਲ ਮਿਲਿਆ ਹੁੰਦਾ, ਕੁਛ ਵੀ ਲਿਖ ਕੇ ਭੇਜ ਸਕਦਾ ਹੈ, ਠੀਕ ਹੈ। ਸਪੈਸ਼ਲ ਟੀਮਾਂ ਭੇਜੋ, ਤੁਹਾਨੂੰ ਪਤਾ ਲੱਗ ਜਾਣਾ ਬਾਈ ਸਾਰਾ ਕੁਛ। ਦੁਨੀਆ ਬੋਲਦੀ ਹੈ, ਮੈਂ ਨਹੀਂ ਬੋਲਦੀ ਕਿ ਯਾਰ ਪਹਿਲੀ ਵਾਰ ਸਾਰੇ ਲੋਕ MLA ਬਣੇ ਆ। ਇਹ ਬੰਦੇ ਕਹਿੰਦੇ ਉੱਥੇ ਦੇ ਤਾਂ ਜਿਹੜੇ ਹੁਣ ਚੁਣੇ ਹੋਏ ਬੰਦੇ ਆ ਵੀ 50 ਸਾਲ ਦਾ ਰਿਕਾਰਡ ਤੋੜ ਦਿੱਤਾ ਇਸ ਬੰਦਿਆਂ ਨਾਲ, 50 ਸਾਲ ਦਾ, ਵੀ ਇੰਨੇ ਪੈਸੇ ਇਕੱਠੇ ਕਰਕੇ ਹੋ ਗਏ, ਆਹ ਕੁਛ ਹੋ ਗਿਆ ਯਾਰ। ਮੇਰੇ ਤੇ ਯਕੀਨ ਨਾ ਕਰਿਓ, ਲੋਕਾਂ ਦੇ ਪੁੱਛ ਲਓ ਭਾਈ ਸਾਹਿਬ।
ਤੇ ਫਿਰ ਉਸ ਐਂਟੀ ਕਰਪਸ਼ਨ ਨੰਬਰ ਦਾ ਕੀ ਬਣਿਆ ਜਿਹਦੇ ਤੇ ਕਹਿੰਦੇ ਆ ਖੁੱਲੀ ਸ਼ਿਕਾਇਤ ਦਿਓ, ਨਾਮ ਵੀ ਗੁਪਤ ਰੱਖਾਂਗੇ?
ਕੋਈ ਆਂਦਾ ਕਿਸੇ ਦਾ ਪਤਾ ਨਹੀਂ ਲੱਗਦਾ, ਸ਼ਿਕਾਇਤ ਪੁੱਜਦੀ ਕਿੱਥਾ, ਕੋਈ ਜਵਾਬ ਹੀ ਨਹੀਂ ਆਉਂਦਾ। ਅਸੀਂ ਤਾਂ ਪਾਈਆਂ ਵਾ 8/10/2025 ਦੀਆਂ ਸ਼ਿਕਾਇਤਾਂ ਪਾਈਆਂ ਵਾ, ਕੋਈ ਜਵਾਬ ਨਹੀਂ ਆਇਆ ਤੱਕ ਹੈ ਵੀ ਇਹਦੀ ਇਨਕੁਆਇਰੀ ਲੱਗੀ ਹੈ ਕਿ ਨਹੀਂ ਲੱਗੀ ਹੈਗੀ। ਹੈਂ, ਉਹ ਵੀ ਸ਼ਿਕਾਇਤਾਂ ਵੀ ਰੋਕ ਦਿੰਦੇ ਹੁਣ ਇਹ ਬੰਦੇ ਜਿਹੜੇ ਮਾਫੀਆ ਚਲਾਉਂਦੇ ਆ, ਸ਼ਿਕਾਇਤਾਂ ਵੀ ਰੋਕਦੇ ਹੋਣੇ ਬਾਈ।
ਸੰਦੋਆ ਸਾਹਿਬ, ਤੁਸੀਂ ਤੇ ਇੱਕ ਛੋਟੇ ਜਿਹੇ ਇਲਾਕੇ ਦੀ ਗੱਲ ਕਰ ਰਹੇ ਹੋ, ਇਹਦਾ ਮਤਲਬ ਕਿ ਜਿੱਥੇ ਤੱਕ ਸ਼ਿਵਾਲਿਕ ਦੀਆਂ ਪਹਾੜੀਆਂ ਦੀਆਂ ਜੜ੍ਹਾਂ ਨੇ ਉੱਥੇ ਸਾਰੇ ਪਾਸੇ ਇਹੀ ਹਾਲ ਹੈ।
ਪੂਰਾ ਬਾਈ ਜੀ, ਪੂਰਾ ਹਾਲੇ ਖਰਾਬ ਕਰਤਾ। ਮੈਂ ਤੁਹਾਨੂੰ ਦੱਸਾਂ,
ਕੁਛ ਇਲਾਕਾ ਤਾਂ ਮੋਹਾਲੀ ਜ਼ਿਲ੍ਹੇ 'ਚ ਵੀ ਪੈਂਦਾ ਹੋਊ, ਖਰੜ, ਮੋਹਾਲੀ।
ਮੋਹਾਲੀ ਵਾਲਾ ਦੇਖੋ, ਮੈਨੂੰ ਤਾਂ ਜ਼ਿਆਦਾ ਗੌਰ ਆਪਣੇ ਹਲਕੇ ਦਾ ਹੁੰਦਾ ਜੀ। ਹੈਂ, ਮੰਨ ਲਓ ਸਾਡੇ ਬਹੁਤ ਸੱਜੇ ਜੰਗਲ ਤੇ ਉੱਥੇ ਜੀਵ ਜਾਨਵਰ ਰਹਿੰਦੇ ਤੇ ਚੰਗੀ ਹਵਾ ਆਉਂਦੀ ਤੀ। ਹੈਂ, ਮੰਨ ਲਓ ਯਾਰ ਉਹ ਸਾਰਾ ਵਿਕ ਗਿਆ ਯਾਰ।
ਦਫਾ 'ਚ ਵੇਚਤਾ, ਚਲੋ ਵਿਕ ਗਿਆ, ਠੀਕ ਹੈ, ਵਿਕ ਗਿਆ। ਉਹਨੂੰ ਵੱਢ ਵੱਢ ਕੇ ਬਣਾਤਾ ਬਾਈ, ਨਹੀਂ ਦਰਖਤ ਵੱਢਦੇ, ਸਾਫ਼ ਕਰਤੇ, ਅੰਦਰ ਪਹਾੜੀਆਂ ਸਾਫ਼ ਕਰਦੇ, ਸਾਰਾ ਫਾਰਮਿੰਗ ਕਰਤਾ ਜੀ।
ਤੁਸੀਂ ਤੇ ਘੁੰਮ ਕੇ ਸਾਰਾ ਏਰੀਆ ਦੇਖਿਆ ਗਰਾਊਂਡ ਤੇ, ਕਿੰਨੇ ਕੁ ਏਕੜ ਦਾ ਜੰਗਲ ਜਿਹੜਾ ਤਬਾਹ ਹੋਇਆ?
ਬਾਈ ਜੀ, ਮੈਂ ਤਾਂ ਉਦੋਂ ਇੱਕ ਹੀ ਗੇਟ 'ਚ ਵੜਿਆ, ਪਹਿਲੀ ਵਾਰੇ ਵੜਿਆ, ਵੜਨੇ ਦੇ ਗੇਟ ਲਾ ਕੇ ਰੱਖਦੇ ਤੇ ਉਹ ਪਹਿਲਾਂ ਵੀ ਸਾਡੇ ਪੱਤਰਕਾਰ ਗਏ ਹੋਣੇ ਉੱਥੇ ਦੇ ਇਲਾਕੇ ਦੇ, ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਯਾਰ ਦੇਖੋ ਆਹ ਕੁਛ ਨਾ ਕੁਛ ਕਰੀਏ ਇਹਦਾ, ਉਹਨਾਂ ਨੂੰ ਵੜਨ ਨਹੀਂ ਦਿੱਤਾ। ਫਿਰ ਉਹਨੇ ਡਰੋਨ ਲਾਇਆ, ਸਵੇਰੇ ਉੱਠੇ ਉਹ 6 ਵਜੇ, ਉਹ ਡਰੋਨ ਲੈ ਗਏ, ਉਹਨੂੰ ਡਰੋਨ ਨਾਲ ਉਸ ਏਰੀਏ ਦੀ ਸਾਰੀ ਪਿਕਚਰ ਕੈਚ ਕਰ ਲਈ, ਉਹਦੇ ਬਾਅਦ ਇਹ ਚੱਲਿਆ ਹੈ।
ਕੈਚ ਕਰ ਲਈ।
ਇਹ ਮੈਂ ਪਹਿਲਾ ਜੰਗਲ ਕਹਿੰਦਾ ਹੈ, ਹਜੇ ਉਹਦੇ ਗਾਹਾਂ ਅੱਗੇ ਜੰਗਲ ਹੈ, ਉਹ ਵੀ ਸਾਰਾ ਵਿਕਿਆ ਹੋਇਆ ਵੀ, ਸਾਰੇ ਫਾਰਮ ਹੈ। ਮਤਲਬ ਘੱਟ ਤੇ ਘੱਟ ਤਾਂ ਜੰਗਲ ਤਾਂ ਹੋਣਾ ਇਹ 500 1000 1500 ਕਿੱਲੇ 'ਚ ਸਾਰੇ ਵੇਚਤਾ ਯਾਰ, ਰਹਿਣੇ ਨਹੀਂ ਦਿੱਤਾ ਜੀ। ਇੱਦਾਂ ਚੱਲਦਾ ਰਿਹਾ ਉੱਥੇ, ਸਾਰੀਆਂ ਚੱਲਦੀਆਂ ਰਹੀਆਂ। ਮਤਲਬ ਉਹ ਲੋਕਾਂ ਨੇ ਚੰਡੀਗੜ੍ਹ ਬੰਦ ਕਰ ਦੇਣਾ, ਉੱਥੇ ਚੰਡੀਗੜ੍ਹ ਵੱਸ ਸਕਦਾ ਜਾ ਕੇ, ਉਹ ਚੰਡੀਗੜ੍ਹ ਵੱਸ ਸਕਦਾ ਹੈ, ਬੱਸ ਜਾਏ। ਮੈਂ ਤਾਂ ਕਹਿੰਦਾ ਬੱਸ ਜਾਏ, ਸਰਕਾਰ ਨੂੰ ਫਾਇਦਾ ਹੋਏ, ਲੋਕਾਂ ਨੂੰ ਬੈਨੀਫਿਟ ਹੋਏ, ਕੁਛ ਜਨਤਾ ਨੂੰ ਬੈਨੀਫਿਟ ਹੋਏ। ਲੈ ਬੈਨੀਫਿਟ ਕੌਣ ਕਰੇ? ਅਮੀਰ ਲੋਕ। ਯਾਰ ਉਹਨਾਂ ਦੇ ਫਾਰਮ ਦਾ ਦੇਖੋ ਕਿੰਨੇ ਲੋਕਾਂ ਦੇ ਪੈਸੇ ਉੱਥੇ ਲੱਗੇ ਵੀ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਕੱਲੇ ਉਹ ਫਾਇਦਾ ਲੈ ਰਿਹਾ ਜਿਨ੍ਹਾਂ ਨੂੰ ਸਰਕਾਰ ਕਹਿੰਦੀ ਹੈ ਮੱਛੀਆਂ, ਕਾਲੀਆਂ ਭੇਡਾਂ।
ਹਾਂ, ਉਹ ਕਾਲੀਆਂ ਭੇਡਾਂ ਸਰਕਾਰ ਦਾ ਮੂਹਰੇ ਚੱਲ ਰਹੀਆਂ, ਕਿੱਥੇ ਚੱਲ ਰਹੀਆਂ ਸਰਕਾਰ ਦਾ ਮੂਹਰੇ? ਸਰਕਾਰ ਸੁੱਤੀ ਥੋੜ੍ਹਾ ਪਈ ਹੈਗੀ ਹੈ, ਕਾਲੀਆਂ ਭੇਡਾਂ ਵੀ ਸਰਕਾਰ ਦੇ ਅੱਗੇ ਚੱਲ ਰਹੀਆਂ। ਮੁੱਖ ਮੰਤਰੀ ਸਾਹਿਬ ਚੰਗੇ ਬੰਦੇ ਆ, ਮੈਨੂੰ ਲੱਗਦਾ ਮੇਰੀ ਅਪੀਲ ਤੇ ਉਹ ਜ਼ਰੂਰ ਗੌਰ ਕਰਨਗੇ, ਕੇਜਰੀਵਾਲ ਸਾਹਿਬ ਵੀ ਗੌਰ ਕਰਨਗੇ। ਮੇਰੀ ਅਪੀਲ ਹੈ ਇਹ ਕਿ ਯਾਰ ਤੁਸੀਂ ਉੱਥੇ ਪਤਾ ਕਰ ਲਓ ਜਾ ਕੇ, ਹੈਂ, ਵੀ ਕੋਈ ਹਾਲਾਤ ਕਿਆ ਬਣਾਤੇ ਜੰਗਲ ਦੇ, ਨਹੀਂ ਲੋਕਾਂ ਦਾ ਹਾਲਾਤ ਕਿਆ ਹੈ। ਲੋਕਾਂ ਦੀ ਇੰਨੀ ਗੁੰਡਾਗਰਦੀ ਕਦੇ ਨਹੀਂ ਦੇਖੀ ਯਾਰ ਅਸੀਂ। ਮਤਲਬ ਜੇ ਤੁਸੀਂ ਆਵਾਜ਼ ਚੱਕੀ ਨਾ, ਸ਼ਾਇਦ ਮੇਰੀਆਂ ਵੀ ਕੱਲ੍ਹ ਨੂੰ ਲੱਤਾਂ ਬਾਹਾਂ ਤੁੜਵਾ ਸਕਦੇ। ਮੈਨੂੰ ਵੀ ਰਾਤ ਫੋਨ ਆਏ, ਕਹਿੰਦੇ ਜੀ ਤੂੰ MLA ਜੋ ਲੀਡਰ ਹੈ ਉੱਥੇ ਦੇ ਖਿਲਾਫ ਬੋਲਦੇ, ਤੈਨੂੰ ਮਾਰ ਦੇਣਾ ਉਹ ਨਹੀਂ। ਮੇਰੇ ਬੰਦਿਆਂ ਨੂੰ ਫੋਨ, ਮੇਰੇ ਬੰਦਿਆਂ ਦੇ ਫੋਨ ਹੈ। ਮੈਂ ਕਿਹਾ ਯਾਰ ਮਰਨਾ ਤਾਂ ਇੱਕ ਵਾਰੀ ਆ ਜ਼ਿੰਦਗੀ 'ਚ, ਹੈਂ, ਇੱਕ ਵਾਰੇ ਜੰਮੇ ਤੇ ਇੱਕ ਵਾਰੇ ਮਰਨਾ ਹੈ। ਦੂਜੀ ਵਾਰ ਤਾਂ ਬੰਦੇ ਨੇ ਅਜੇ ਭਾਗ ਚੰਗੇ ਕਰੇ ਤਾਂ ਹੀ ਜਨਮ ਲੈਂਦਾ ਹੈ, ਜਿਹਨਾਂ ਮਾਰਨਾ ਮਾਰ ਦਵਾ। ਡਰਾਉਂਦੇ ਫਿਰਦੇ ਆ ਮੈਨੂੰ ਬਹੁਤ। ਸਾਡੇ ਹਲਕੇ ਦੇ ਵੀ ਕੁਝ ਨਾਲ ਦੇ ਵਿਰੋਧੀ ਹਲਕੇ ਦੇ, ਜਿਹੜੇ ਨਾਲ ਦੇ ਹਲਕੇ ਦੇ ਆ, ਉਹਨਾਂ ਦੇ ਵੀ ਰਿਸ਼ਤੇ ਰਿਸ਼ਤੇਦਾਰ ਕਈ ਕਹਿੰਦੇ ਜੀ ਅਸੀਂ ਤੈਨੂੰ ਆਹ ਕਰਨਾ। ਮੈਂ ਕਿਹਾ ਭਾਈ ਜਦ ਮਰਜ਼ੀ ਕਰ ਦਿਓ, ਖੁੱਲ੍ਹੀ ਚੈਲੰਜ ਹੈ। ਹੈਂ,
ਤੁਸੀਂ ਕਦੋਂ ਤੱਕ ਡਟੇ ਰਹਿਣਾ ਇਸ ਮਸਲੇ ਤੇ?
ਜਦੋਂ ਤੱਕ ਜ਼ਿੰਦਗੀ ਇਹਦਾ ਡਟੇ ਰਵਾਂਗੇ। ਤੁਹਾਨੂੰ ਪਤਾ ਮੈਂ 5 ਸਾਲ ਵੀ ਪੂਰੇ ਮੁੱਦੇ ਚੁੱਕੇ, ਹੁਣ ਵੀ ਪੂਰੇ ਚੱਕਦਾ ਹੈ, ਹਮੇਸ਼ਾ ਚੱਕਦਾ ਰਿਹਾ ਹੈ ਕਿ ਹਰ ਅੱਜ ਅਸੀਂ ਇਸੇ ਮੁੱਦੇ 'ਤੇ ਗੱਲ ਕਰੀਏ, ਮੈਂ ਹਰ ਮੁੱਦੇ 'ਤੇ ਗੱਲ ਕਰੀਏ ਕਿ ਸਾਰਾ ਕੁਝ ਨਜਾਇਜ਼ ਚੱਲ ਰਿਹਾ। CM ਸਾਹਿਬ ਤੁਹਾਡੀ ਆਪਣੀਆਂ ਟੀਮਾਂ 'ਤੇ ਪਤਾ ਕਰ ਲਓ, ਇਹ ਬਰਦਾਸ਼ਤ ਸਾਡੇ ਜੰਗਲ ਨਾ ਖਤਮ ਕਰੋ ਕਿਰਪਾ ਕਰਕੇ। ਲੋਕਾਂ ਨੂੰ ਚੰਗੇ ਜਾਨਵਰ ਵੀ ਉੱਥੇ ਬਹੁਤ ਨੇ, ਜਾਨਵਰਾਂ ਨਾਲ ਭੱਜਣਾ ਸਾਰਿਆਂ ਨਾਲ, ਜੀਵ ਜਾਨਵਰ ਕਿੱਥੇ ਜਾਣਗੇ ਜੀ, ਹੈਂ। ਹਰ ਮੱਖੀ, ਹਰ ਇੱਕ ਕੀੜਾ ਵੀ ਉੱਥੇ ਯਾਰ ਸਾਹ ਲੈਂਦਾ ਹੈ, ਉਹ ਵੀ ਲੋਕਾਂ ਦੀ ਭਲਾਈ ਵਾਸਤੇ ਹੈ, ਲੋਕਾਂ ਨੂੰ ਚੰਗੀ ਆਕਸੀਜਨ ਦਿੰਦਾ ਜੀ, ਹੈਂ। ਜੇ ਆਪਾਂ ਮੁਕਾਏ ਦੇਣਾ ਸਾਰਾ ਕੁਛ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ, ਹੈਂ। ਮਤਲਬ ਇਹਦੀ ਜਾਂਚ ਹੋਣੀ ਚਾਹੀਦੀ ਹੈ। ਮੇਰਾ ਤੁਹਾਡੇ 'ਤੇ ਇੱਕ ਚੈਨਲ 'ਤੇ ਅੱਜ ਇਹੀ ਕਹਿਣਾ ਜੀ ਸੰਦੀਪ ਜੀ ਕਿ CM ਸਾਹਿਬ ਇਹਦੀ ਜਾਂਚ ਕਰਾ ਦਿਓ। ਤੁਹਾਡੇ ਕੋਲ ਮੈਂ ਨਹੀਂ ਕਹਿੰਦਾ CBI 'ਤੇ ਕਰਾਓ, ਨਹੀਂ ਹੁੰਦੀ ਤਾਂ ਵਿਜੀਲੈਂਸ 'ਤੇ ਵੀ ਕੋਈ ਚੰਗੇ ਅਫਸਰਾਂ ਨੂੰ ਕਹਿ ਕੇ ਸਹੀ ਦੁੱਧ ਦਾ ਦੁੱਧ ਪਾਣੀ ਕੱਢ ਦਿਓ, ਹੈਂ। ਲੋਕਾਂ ਦੇ ਪੁੱਛ ਕੇ ਪੁੱਛਿਓ, ਉਹ ਲੋਕ ਜਿਹੜੇ ਏਰੀਏ ਦੇ ਹੈ ਵੀ ਇਹਦੇ ਪਿੱਛੇ ਹੱਥ ਕਿਹਦਾ ਕਿਹਦਾ ਲੋਕਾਂ ਦਾ ਹੈ, ਹੈਂ।
ਜੀ।
ਆਪਣੀਆਂ ਟੀਮਾਂ ਭੇਜੋ, ਪਤਾ ਲੱਗਣਾ ਚਾਹੀਦਾ ਹੈ ਵੀ ਬੰਦੇ ਕੌਣ ਆ ਯਾਰ। ਜਿਹੜੇ ਇਹ ਮਾਫੀਆ ਚਲਾਉਂਦੇ ਆ ਨਾ ਜੀ, ਇਹ ਅਖਬਾਰਾਂ 'ਚ ਬਿਆਨ ਕੁਛ ਹੋਰ ਦਿੰਦੇ, ਹੈਂ, ਅਸੀਂ ਐਂ ਜੀ ਆਹ ਕਰਤਾ ਉਹ ਕਰਤਾ। ਇਹਨਾਂ ਦੀ ਨਿਗਰਾਨੀ ਥੱਲੇ ਚੱਲਿਆ ਸਾਰਾ ਕੁਛ, ਇਹਨਾਂ ਦੀ ਕਾਰਜਕਾਰੀ ਥੱਲੇ ਚੱਲਿਆ ਸਾਰਾ ਕੁਛ, ਹੈਂ। ਵੀ ਇਹਨਾਂ ਦਾ ਜ਼ਰੂਰ ਪਤਾ ਕਰੋ ਸਾਰੇ ਕੰਮ ਕੌਣ ਕਰ ਰਿਹਾ ਹੈ। ਮੰਨ ਲਓ ਤੁਸੀਂ ਇਹ ਛੱਡੋ, ਮੈਨੂੰ ਕੋਈ ਬੰਦਾ ਮਿਲਦਾ ਯਾਰ ਸ਼ਹਿਰ ਦਾ ਮਿਲਦਾ, ਉਹ ਕਹਿੰਦਾ ਯਾਰ ਕਿਆ ਕਰੀਏ, ਕਲੋਨੀ 'ਚ ਹਿੱਸਾ ਪੈ ਜਾਂਦਾ।
ਆਹ ਪ੍ਰਾਪਰਟੀ 'ਚ ਹਿੱਸਾ ਪੈ ਜਾਂਦਾ। ਇਹ ਲੋਕ ਨਾ ਆਰਟੀਆਈ ਪਾਉਂਦੇ ਤੇ, ਤੁਹਾਨੂੰ ਪਤਾ ਸਾਡੇ ਜਿਹੜੇ ਉੱਥੇ ਦੇ ਚੁਣੇ ਹੋਏ ਲੋਕ ਆਰਟੀਆਈ ਸਪੈਸ਼ਲਿਸਟ ਤੇ 620 ਆਰਟੀਆਂ ਪਾਈਆਂ। ਬਾਈ ਜੀ, ਮੈਨੂੰ ਆਰਟੀਆਈ ਪਾਏ ਨੂੰ ਲੋਕਲ ਬਾਡੀ 'ਚ 2 ਸਾਲ ਹੋ ਗਏ ਹੈ, ਬਾਰ-ਬਾਰ ਰਿਮਾਈਂਡਰ ਕਰ ਰਿਹਾ ਹੈ, ਇੱਥੇ ਡਾਇਰੈਕਟਰ ਨੂੰ ਭੇਜਤੀਆਂ, ਮੈਨੂੰ ਆਰਟੀਆਈ ਦਾ ਜਵਾਬ ਨਹੀਂ ਮਿਲ ਰਿਹਾ। ਦੇਖ, ਮੈਂ ਕਿਹਾ ਤੂੰ, ਮੈਂ ਉਹਨਾਂ ਨੂੰ ਕਿਹਾ ਨਜਾਇਜ਼ ਐਨਓਸੀ ਕਿਉਂ ਦਿੱਤੀਆਂ ਤੁਸੀਂ ਮੈਨੂੰ, ਕਿਹੜੀ ਕਿਹਨੇ ਐਨਓਸੀ ਦਿੱਤੀਆਂ ਇੰਨੇ ਸਾਲ ਵਿੱਚ, ਮੈਨੂੰ ਉਹਦੀ ਜਾਣਕਾਰੀ ਦੇ ਦਿਓ। ਮੈਨੂੰ ਆਰਟੀਆਈ ਨਹੀਂ ਦਿੱਤੀਆਂ, ਦੇਣ ਨਹੀਂ ਦੇ ਰਹੇ ਆ ਬਾਈ। ਇਹੀ ਲੋਕ ਜਿਹੜੇ ਕਹਿੰਦੇ ਤੇ ਅਸੀਂ ਲੜਨਾ ਹੈ, ਆਰਟੀਆਂ ਪਾ ਪਾ ਕੇ ਜਵਾਬ ਮੰਗਦੇ ਤੇ ਅੱਜ ਅਸੀਂ ਆਰਟੀਆਂ ਮੰਗਦੇ ਹਾਂ, ਸਾਨੂੰ ਜਵਾਬ ਨਹੀਂ ਮਿਲ ਰਿਹਾ ਕਿਸੇ ਤੇ। ਕਿਉਂ? ਦੁੱਧ 'ਚ ਕਾਲਾ ਸਾਰਾ ਕੁਝ, ਖੀਰੇ ਕਾਲੀ ਹੋਈ ਫਿਰਦੀ ਹੈ, ਉਹਦੇ ਵਿੱਚ ਘਪਲੇ ਹੋਇਆ ਫਿਰਦਾ ਸਾਰਾ ਕੁਝ। ਮੈਂ ਹੈ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ, ਤੇ ਅਮਰਜੀਤ ਸਿੰਘ ਸੰਦੋਆ ਜਿਹੜੇ ਸਾਬਕਾ ਵਿਧਾਇਕ, ਜਿਨ੍ਹਾਂ ਨੇ ਉਸ ਇਲਾਕੇ ਦੀ ਖਾਸ ਕਰਕੇ ਇੱਕ ਪਿੰਡ ਦੇ ਵਿੱਚ ਜਿਹੜਾ ਜੰਗਲਾਤ ਦਾ ਏਰੀਆ ਸੀ, ਉਹ ਕਿਵੇਂ ਕੱਟਿਆ ਵੱਢਿਆ ਗਿਆ, ਕਿਵੇਂ ਤਬਾਹ ਕੀਤਾ ਗਿਆ, ਜਿੱਥੇ ਵਾਤਾਵਰਨ ਨੂੰ ਪਲੀਤ ਕੀਤਾ ਗਿਆ ਉੱਥੇ ਹੀ ਘਪਲੇਬਾਜ਼ੀ ਵੀ ਕੀਤੀ ਗਈ। ਇਹਨਾਂ ਦਾ ਦਾਅਵਾ ਕਿ 1500 ਕਰੋੜ ਦਾ ਘਪਲਾ ਹੋਇਆ ਤੇ ਉਸ ਵਿੱਚ ਕੌਣ-ਕੌਣ ਸ਼ਾਮਲ ਹੈ, ਜਿਸ ਦੀ ਜਾਂਚ ਹੋ ਜਾਂਦੀ ਹੈ, ਮੁੱਖ ਮੰਤਰੀ ਨੂੰ ਅਪੀਲ ਇਹਨਾਂ ਨੇ ਕੀਤੀ ਹੈ, ਤਾਂ ਕਾਫੀ ਕੁਝ ਕਲੀਅਰ ਹੋ ਜਾਵੇਗਾ ਕਿ ਉੱਥੇ ਘਪਲੇਬਾਜ਼ ਕੌਣ-ਕੌਣ ਹੈ ਤੇ ਕਿਸ ਦੀ ਹਿੱਸਾ ਪੱਤੀ ਹੈ। ਦੇਖਦੇ ਹਾਂ ਕਿ ਸਰਕਾਰ ਇਸ ਦੇ ਉੱਤੇ ਗੌਰ ਕਦੋਂ ਕਰਦੀ ਹੈ ਔਰ ਜਾਂਚ ਕਦੋਂ ਕਰਵਾਉਂਦੀ ਹੈ।